ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਪਹਿਲਾ। ਸਾਗਰ ਮਹਿ ਬੂੰਦ, ਬੂੰਦ ਮਹਿ ਸਾਗਰ, ਕਵਣ ਬੁੱਝੈ ਬਿਧ ਜਾਣੈ। ਉਤ ਭੁਜ ਚਲਤ ਆਪ ਕਰ ਚੀਨੈ, ਆਪੈ ਤਤ ਪਛਾਣੈ।
ਆਪੇ ਪਾਠ ਪੁਰਾਤਨ ਸਰੂਪਾਂ ਦੇ ਵਿੱਚ ਹੈ, ਆਪੇ ਤਤ ਪਛਾਣੈ। ਪੋਥੀਆਂ ਤੇ ਵੀ ਆਪੇ ਛਪਿਆ ਹੋਇਆ ਹੈ, ਨਵੀਨ ਜਿਹੜੀਆਂ ਛਪ ਗਈਆਂ ਨੇ।
ਉਤ ਭੁਜ ਚਲਤ ਆਪ ਕਰ ਚੀਨੈ, ਆਪੇ ਤਤ ਪਛਾਣੈ। ਐਸਾ ਗਿਆਨ ਵਿਚਾਰੈ ਕੋਈ, ਤਿਸ ਤੇ ਮੁਕਤ ਪਰਮਗਤ ਹੋਈ।
ਤਿਸ ਤੇ ਮੁਕਤ ਪਰਮਗਤ ਹੋਈ।
ਰਹਾਉ। ਦਿਨ ਮਹਿ ਰੈਣ, ਰੈਣ ਮਹਿ ਦਿਨੀਅਰ, ਉਸਣ ਸੀਤ ਬਿਦ ਸੋਈ। ਤਾ ਕੀ ਗਾਤ ਮਿਤ ਅਵਰ ਨ ਜਾਣੈ, ਗੁਰ ਬਿਨ ਸਮਝ ਨ ਹੋਈ। ਪੁਰਖ ਮਹਿ ਨਾਰ, ਨਾਰ ਮਹਿ ਪੁਰਖਾ, ਬੂਝਹੁ ਬ੍ਰਹਮ ਗਿਆਨੀ। ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਮਨ ਮਹਿ ਜੋਤ, ਜੋਤ ਮਹਿ ਮਨੁਆ, ਪੰਚ ਮਿਲੇ ਗੁਰ ਭਾਈ। ਨਾਨਕ ਤਿਨ ਕੈ ਸਦ ਬਲਿਹਾਰੀ, ਜਿਨ ਏਕ ਸ਼ਬਦ ਲਿਵ ਲਾਈ।
ਰਾਮ ਕਲੀ ਮਹੱਲਾ ਪਹਿਲਾ। ਜਾ ਹਰ ਪ੍ਰਭ ਕਿਰਪਾ ਧਾਰੀ।
ਜਾ ਪਦ ਤੇ ਵਿਸਰਾਮ ਲਾਉਣਾ ਹੈ। ਜਾ ਹਰ ਪ੍ਰਭ ਕਿਰਪਾ ਧਾਰੀ।
ਤਾ ਹਉਮੈ ਵਿੱਚੋਂ ਮਾਰੀ।
ਇਹ ਵੀ ਤਾ ਪਦ ਤੇ ਵਿਸਰਾਮ ਹੈ।
ਸੋ ਸੇਵਕ ਰਾਮ ਪਿਆਰੀ, ਜੋ ਗੁਰ ਸਬਦੀ ਵਿਚਾਰੀ। ਸੋ ਹਰ ਜਨ ਹਰ ਪ੍ਰਭ ਭਾਵੈ, ਅਹਨਿਸ ਭਗਤ ਕਰੇ ਦਿਨ ਰਾਤੀ। ਲਾਜ ਛੋੜ ਹਰ ਕੇ ਗੁਣ ਗਾਵੈ। ਰਹਾਉ। ਧੁਨ ਵਾਜੇ ਅਨਹਦ ਘੋਰਾ, ਮਨ ਮਾਨਿਆ ਹਰ ਰਸ ਮੋਰਾ। ਗੁਰ ਪੂਰੈ ਸੱਚ ਸਮਾਇਆ, ਗੁਰ ਆਦ ਪੁਰਖ ਹਰ ਪਾਇਆ। ਸਭ ਨਾਦ ਵੇਦ ਗੁਰਬਾਣੀ, ਮਨ ਰਾਤਾ ਸਾਰੰਗ ਪਾਣੀ।
ਸਾਰਿਗ ਪਾਣੀ।
ਮਨ ਰਾਤਾ ਸਾਰਗ ਪਾਣੀ।
ਤਹ ਤੀਰਥ ਵਰਤ ਤਾਪ ਸਾਰੇ, ਗੁਰ ਮਿਲਿਆ ਹਰ ਨਿਸਤਾਰੇ। ਜਹ ਆਪ ਗਿਆ ਭਉ ਭਾਗਾ, ਗੁਰ ਚਰਣੀ ਸੇਵਕ ਲਾਗਾ। ਗੁਰ ਸਤਿਗੁਰ ਭਰਮ ਚੁਕਾਇਆ, ਕਹੋ ਨਾਨਕ ਸ਼ਬਦ ਮਿਲਾਇਆ।
ਰਾਮ ਕਲੀ ਮਹੱਲਾ ਪਹਿਲਾ। ਸਾਧਨ ਭੋਜਨ ਮਾਗਤ ਭਾਗੈ।
ਸਾਧਨ ਭੋਜਨ ਮਾਗਤ ਭਾਗੈ।
ਖੁਦਿਆ ਦੁਸ਼ਟ
ਖੁਦਿਆ ਦੁਸ਼ਟ ਜਲੈ, ਇੱਥੇ ਵਿਸਰਾਮ ਹੈ।
ਖੁਦਿਆ ਦੁਸ਼ਟ ਜਲੈ ਦੁਖ ਆਗੈ। ਗੁਰਮਤਿ ਨਹੀਂ ਲੀਨੀ ਦੁਰਮਤ ਪਤ ਖੋਈ। ਗੁਰਮਤਿ ਭਗਤ ਪਾਵੈ ਜਨ ਕੋਈ।
ਇਹ ਗੁਰਮਤ ਪਦ ਤੇ ਵਿਸਰਾਮ ਯਾਦ ਰੱਖਣਾ ਹੈ। ਗੁਰਮਤ ਭਗਤ ਪਾਵੈ ਜਨ ਕੋਈ।
ਜੋਗੀ ਜੁਗਤ ਸਹਿਜ ਘਰ ਵਾਸੈ। ਏਕ ਦ੍ਰਿਸ਼ਟ ਏਕੋ ਕਰ ਦੇਖਿਆ।
ਏਕ ਦ੍ਰਿਸ਼ਟ ਏਕੋ ਕਰ ਦੇਖਿਆ, ਇੱਥੇ ਵਿਸਰਾਮ ਹੈ।
ਭੀਖਿਆ ਭਾਇ ਸ਼ਬਦ ਤ੍ਰਿਪਤਾਸੈ। ਰਹਾਉ। ਪੰਚ ਬੈਲ ਗੱਡੀਆ।
ਪੰਚ ਬੈਲ।
ਪੰਚ ਬੈਲ ਗੱਡੀਆ ਦੇਹ ਧਾਰੀ। ਰਾਮ ਕਲਾ ਨਿਬਹਿ ਪਤ ਸਾਰੀ।
RAM ਕਲਾ, ਇੱਥੇ ਵਿਸਰਾਮ, ਨਿਬਹਿ ਪਤ ਸਾਰੀ।
ਧਰ ਟੂਟੀ ਗਾਡੋ ਸਿਰ ਭਾਰ। ਲੱਕਰੀ ਬਿਖਰ ਜਰੀ ਮੰਝ ਬਾ ਭਾਰ।
ਲੱਕੜੀ ਬਿਖਰ, ਇੱਥੇ ਵਿਸਰਾਮ, ਜਰੀ ਇੱਥੇ ਯਮਕ ਲਾ ਦੇਣੀ ਹੈ, ਮੰਝ ਭਾਰ।
ਗੁਰ ਕਾ ਸ਼ਬਦ ਵਿਚਾਰ ਜੋਗੀ।
ਵਿਚਾਰ ਇਕੱਠਾ ਹੀ ਬੋਲ ਦੇਣਾ, ਵਿਚਾਰ ਵੱਖਰਾ ਨਹੀਂ ਕਹਿਣਾ। ਗੁਰ ਕਾ ਸ਼ਬਦ ਵਿਚਾਰ ਜੋਗੀ।
ਦੁਖ ਸੁਖ ਸਮ ਕਰਨਾ ਸੋਗ ਬਿਯੋਗੀ।
ਦੁਖ ਸੁਖ ਸਾਮ ਕਰਨਾ, ਇੱਥੇ ਵਿਸਰਾਮ, ਸਾਮ ਪੋਲਾ ਬੋਲਣਾ, ਸੋਗ ਵਿਯੋਗੀ।
ਭੁਗਤ ਨਾਮ ਗੁਰ ਸ਼ਬਦ ਵਿਚਾਰੀ। ਅਸਥਿਰ ਕੰਦ ਜਪੈ ਨਿਰੰਕਾਰੀ। ਸਹਿਜ ਜਗੋਟਾ ਬੰਧਨ ਤੇ ਛੂਟਾ। ਕਾਮ ਕ੍ਰੋਧ ਗੁਰ ਸਬਦੀ ਲੂਟਾ। ਮਨ ਮਹਿ ਮੁੰਦਰਾ ਹਰ ਗੁਰ ਸਰਣਾ। ਨਾਨਕ ਰਾਮ ਭਗਤ ਜਨ ਤਰਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮਕਲੀ ਮਹੱਲਾ ਤੀਜਾ ਘਰ ਪਹਿਲਾ। ਸਤਜੁਗ ਸੱਚ ਕਹੈ ਸਭ ਕੋਈ। ਸਤਜੁਗ ਤੇ ਵਿਸਰਾਮ ਲਾ ਦੇਣਾ ਪਦ ਤੇ। ਸਤਜੁਗ ਸੱਚ ਕਹੈ ਸਭ ਕੋਈ। ਘਰ ਘਰ ਭਗਤ ਗੁਰਮੁਖ ਹੋਈ। ਸਤਜੁਗ ਧਰਮ ਪੈਰ ਹੈ ਚਾਰ। ਸਤਜੁਗ ਪਦ ਤੇ ਵਿਸਰਾਮ ਹੈ। ਧਰਮ ਪੈਰ ਹੈ, ਇੱਥੇ ਠਮਕ ਲਾ ਦੇਣੀ ਹੈ, ਚਾਰ। ਗੁਰਮੁਖ ਬੂਝੈ ਕੋ ਵਿਚਾਰ। ਜੁਗ ਚਾਰੇ ਨਾਮ ਵਡਿਆਈ ਹੋਈ। ਜੇ ਨਾਮ ਲਾਗੈ ਸੋ ਮੁਕਤ ਹੋਵੈ, ਗੁਰ ਬਿਨ ਨਾਮ ਨਾ ਪਾਵੈ ਕੋਈ। ਰਹਾਉ। ਤ੍ਰੇਤਾ ਇਕ ਕਾਲ ਕੀਨੀ ਦੂਰ, ਪਾਖੰਡ ਵਰਤਿਆ ਹਰ ਜਾਣਨ ਦੂਰ। ਗੁਰਮੁਖ ਬੂਝੈ ਸੂਝੀ ਹੋਈ, ਅੰਤਰ ਨਾਮ ਵਸੈ ਸੁਖ ਹੋਈ। ਦੁਆਪੁਰ ਦੂਜੈ ਦੁਬਿਧਾ ਹੋਏ। ਇਹ ਦੁਆਪੁਰ ਦੋਵੇਂ ਔਂਕੜ ਲਾ ਕੇ ਉਚਾਰਨ ਕਰਨਾ ਹੈ, ਦੁਆਪਰ ਨਹੀਂ ਕਹਿ ਦੇਣਾ, ਪੱਪੇ ਦੇ ਔਂਕੜ ਬੋਲਣਾ ਹੈ। ਦੁਆਪੁਰ ਦੂਜੈ ਦੁਵਿਧਾ ਹੋਏ। ਭਰਮ ਭੁਲਾਨੇ ਜਾਣ ਹੈ ਦੋਏ। ਦੁਆਪੁਰ ਧਰਮ ਦੋਇ ਪੈਰ ਰਖਾਏ। ਦੁਆਪੁਰ ਪਦ ਤੇ ਵਿਸਰਾਮ ਹੈ, ਧਰਮ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ, ਧਰਮ ਦੋਏ ਨਹੀਂ ਕਹਿਣਾ, ਧਰਮ ਦੋਇ ਪੈਰ ਰਖਾਏ। ਗੁਰਮੁਖ ਹੋਵੈ ਤਾ ਨਾਮ ਦ੍ਰਿੜਾਏ। ਕਲ ਜੁਗ ਧਰਮ ਕਲਾ ਇੱਕ ਰਹਾਏ। ਕਲ ਜੁਗ ਪਦ ਤੇ ਵਿਸਰਾਮ ਹੈ, ਧਰਮ ਕਲਾ ਇੱਥੇ ਠਮਕ ਇੱਕ ਰਹਾਏ। ਇੱਕ ਪੈਰ ਚੱਲੈ ਮਾਇਆ ਮੋਹ ਵਧਾਏ। ਮਾਇਆ ਮੋਹ ਆਤ ਗੁਬਾਰ। ਸਤਿਗੁਰ ਭੇਟੈ ਨਾਮ ਉਧਾਰ।
ਸਭ ਜੁਗ ਮਹਿ ਸਾਚਾ ਏਕੋ ਸੋਈ, ਸਭ ਮਹਿ ਸੱਚ ਦੂਜਾ ਨਹੀਂ ਕੋਈ। ਸਾਚੀ ਕੀਰਤ ਸੱਚ ਸੁਖ ਹੋਈ, ਗੁਰਮੁਖ ਨਾਮ ਵਖਾਣੈ ਕੋਈ। ਸਭ ਜੁਗ ਮਹਿ ਨਾਮ ਊਤਮ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹਰ ਨਾਮ ਧਿਆਏ ਭਗਤ ਜਨ ਸੋਈ। ਇਹ ਜਿੰਨੇ ਪਦ ਆ ਰਹੇ ਹਨ, ਹੋਈ, ਸੋਈ, ਇਹ ਸ਼ੁੱਧ ਬੋਲਨੇ ਹਨ। ਕਈ ਵਾਰ ਅਸੀਂ ਸੋਈ ਇਉਂ ਕਹਿ ਦਿੰਦੇ ਆ, ਸੋਈ ਹੋੜਾ ਪੂਰਾ ਨਹੀਂ ਲੱਗਦਾ ਹੈ। ਸੋਈ, ਹੋਈ, ਇਉਂ ਇਹ ਸ਼ੁੱਧ ਬੋਲਨੇ ਹਨ। ਨਾਨਕ ਜੁਗ ਜੁਗ ਨਾਮ ਵਡਿਆਈ ਹੋਈ।
ਰਾਮਕਲੀ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੇ ਵੱਡ ਭਾਗ ਹੋਵਹਿ ਵੱਡ ਭਾਗੀ, ਤਾ ਹਰ ਹਰ ਨਾਮ ਧਿਆਵੈ।
ਜੇ ਵੱਡ ਭਾਗ ਹੋਵਹਿ, ਇੱਥੇ ਠਮਕ, ਵੱਡ ਭਾਗੀ, ਇੱਥੇ ਵਿਸਰਾਮ, ਤਾ ਹਰ ਹਰ ਨਾਮ ਧਿਆਵੈ।
ਨਾਮ ਜਪਤ ਨਾਮੇ ਸੁਖ ਪਾਵੈ, ਹਰ ਨਾਮੇ ਨਾਮ ਸਮਾਵੈ। ਗੁਰਮੁਖ ਭਗਤ ਕਰਹੁ ਗੁਰਮੁਖ ਭਗਤ ਕਰਹੁ ਸਾਧ ਪ੍ਰਾਣੀ।
ਗੁਰਮੁਖ ਭਗਤ ਕਰਹੁ, ਇੱਥੇ ਵਿਸਰਾਮ, ਸਦ ਪ੍ਰਾਣੀ।
ਗੁਰਮੁਖ ਭਗਤ ਕਰਹੁ ਸਾਧ ਪ੍ਰਾਣੀ, ਹਿਰਦੈ ਪ੍ਰਗਾਸ ਹੋਵੈ ਲਿਵ ਲਾਗੈ। ਗੁਰਮਤਿ ਹਰ ਹਰ ਨਾਮ ਸਮਾਣੀ। ਰਹਾਉ। ਹੀਰਾ ਰਤਨ ਜਿਵੇ ਹਰ ਮਾਣਕ, ਬਹੁ ਸਾਗਰ ਭਰਪੂਰ ਕੀਆ। ਜਿਸ ਵੱਡ ਭਾਗ ਹੋਵੈ ਵੱਡ ਮਸਤਕ, ਤਿਨ ਗੁਰਮਤਿ ਕੱਢ ਕੱਢ ਲੀਆ।
ਜਿਸ ਵੱਡ ਭਾਗ ਹੋਵੈ, ਇੱਥੇ ਠਮਕ, ਵੱਡ ਮਸਤਕ, ਇੱਥੇ ਵਿਸਰਾਮ ਹੈ, ਤਿਨ ਗੁਰਮਤ ਕੱਢ ਕੱਢ ਲੀਆ।
ਰਤਨ ਜਿਵੇ ਹਰ ਲਾਲ ਹਰ ਨਾਮਾ, ਗੁਰ ਕਾਢ ਤਲੀ ਦਿਖਲਾਇਆ।
ਹਾਂਜੀ, ਇਹ ਗੁਰ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਰਤਨ ਜਵੇਹਰ ਲਾਲ ਹਰ ਨਾਮਾ।
ਇੱਥੇ ਵਿਸਰਾਮ ਹੈ। ਗੁਰ ਕਾਢ ਤਲੀ ਦਿਖਲਾਇਆ।
ਭਾਗਹੀਣ ਮਨਮੁਖ ਨਹੀਂ ਲੀਆ।
ਇਹ ਭਾਗਹੀਣ ਮਨਮੁਖ, ਇੱਥੇ ਠਮਕ ਹੈ।
ਭਾਗਹੀਣ ਮਨਮੁਖ ਨਹੀਂ ਲੀਆ, ਤ੍ਰਿਣ ਉਲੈ ਲਾਖ ਛਪਾਇਆ।
ਭਾਗਹੀਣ ਮਨਮੁਖ ਨਹੀਂ ਲਿਆ, ਇੱਥੇ ਵਿਸਰਾਮ। ਤ੍ਰਿਣ ਓਲੈ ਲਾਖ ਛਪਾਇਆ।
ਮਸਤਕ ਭਾਗ ਹੋਵੈ ਧੁਰ ਲਿਖਿਆ, ਤਾ ਸਤਿਗੁਰ ਸੇਵਾ ਲਾਏ। ਨਾਨਕ ਰਤਨ ਜਵੇ ਹਰ ਪਾਵੈ, ਧਨ ਧਨ ਗੁਰਮਤਿ ਹਰ ਪਾਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।